ਇਹਨਾਂ ਦਾ ਪਿਓ ਕਹਿੰਦਾ ਕੁਛ ਵੀ ਹੋ ਜਾਵੇ, ਭਾਵੇਂ ਮੇਰੇ ਸੀਗੇ ਸੀ ਪੰਜੇ ਸ਼ਹੀਦ ਹੋ ਜਾਣ, ਇਹ ਬਖਸ਼ਣਾ ਨਹੀਂ।
ਹੂੰ।
ਦਾਦੀ ਨੇ ਕਿਹਾ ਵੀ ਮੈਂ ਬਚਦੀ ਤਾਂ ਜੇ ਰਲਾ ਮਰੇ,
ਅੱਛਾ,
ਉਹ ਮਾਰਿਆ ਜਾਵੇ।
ਦਾਦੀ ਕਹਿ ਰਹੀ ਸੀ ਜਿਵੇਂ ਸਾਡੀ,
ਤੁਹਾਡੇ ਦਾਦੀ ਨੇ ਕਿਹਾ।
ਬਾਹਲੀ ਗਰਮ ਸੀ,
ਉਹਨਾਂ ਦੀ ਮਾਂ। ਹਾਂ,
ਹੂੰ।
ਗਰਮ ਤੇ ਦਾ ਪਿਓ ਵੀ ਬਹੁਤ ਸੀ।
ਹਾਂ।
ਉਹਨੇ ਫੇਰ ਕੀ ਕਿਹਾ, ਜਦੋਂ ਰਲੇ ਨੂੰ ਮਾਰਨ ਦੀ ਤਿਆਰੀ ਇਹਨਾਂ ਨੇ ਫੁੱਲ ਕਰ ਲਈ, ਦੋਨਾਂ ਧਿਰਾਂ 'ਚ ਸ਼ਾਂਤੀ ਹੋ ਗਈ ਸੀ।
ਹੂੰ।
ਤਾਂ ਆਹ ਜਿਹੜਾ ਮੁੱਢੋਂ ਆਪਾਂ ਤੁਰਦੇ ਹਾਂ, ਬੋਰਡ ਦੇਖਿਆ ਹੋਊ ਤੁਸੀਂ,
ਹਾਂਜੀ।
ਕੁਛ ਬੰਦੇ ਰਲੇ ਨੇ ਇੱਥੇ ਛੱਡੇ, ਕੁਛ ਉਹ ਤੋਂ ਪਰੇ ਪਹਿਲੇ ਪਾਸੇ ਜਾਂਦਾ ਦਾ ਰਾਹ ਹੋਇਆ ਕੋ ਉੱਥੇ ਛੱਡੇ।
ਹਾਂ। ਹਾਂ।
ਯਾਨੀ ਬੰਦੇ ਬਾਹਰੋਂ ਲੈ ਕੇ ਤਿੰਨੀ ਪਾਸੇ ਬੰਦੇ ਛੱਡੇ। ਉਹ ਪਿੰਡ ਆਇਆ ਵਾ ਸੀ ਰਲਾ,
ਹੂੰ।
ਜਿੰਨਾ ਕੋਈ ਰਹਿੰਦਾ ਸੀ ਉਹ ਨਾਲ ਆਏ ਵੀ ਸੀ ਬੰਦਾ ਤੇ ਮਤਲਬ ਜਵਾਕ।
ਹੂੰ।
ਉਹ ਜਦੋਂ ਰਾਹ 'ਚ ਮਿਲ ਪਏ, ਉਹ ਕਹਿੰਦੇ ਵੀ ਜਵਾਕ ਤਾਰ ਦੇ, ਜਵਾਕ ਤਾਰਤਾ ਉਹਨੇ।
ਹੂੰ। ਹੂੰ।
ਫਿਰ ਉਹ ਮਾਰਿਆ ਗਿਆ। ਇੱਧਰ ਜਿਹੜਾ ਮਗਲਾ ਰਾਹ ਹੈ ਉੱਥੇ ਉੱਥੇ ਮਾਰਤਾ।
ਅੱਛਾ ਜੀ। ਹਾਂ।
ਇੱਧਰੋਂ ਇੱਕ ਬੰਦਾ ਝੂੜ ਚੱਕ ਜਾਂਦਾ ਹੁੰਦਾ ਸੀ ਰੋਜ਼, ਉਹਨੂੰ ਬਾਹਮਣ ਬਾਹਮਣ ਕਹਿੰਦੇ ਸੀ, ਥੋੜ੍ਹਾ ਅੰਧੇਰਾ ਸੀ, ਤੇ ਉਹ ਵੀ ਇੱਧਰੋਂ ਘੋੜੀ 'ਤੇ ਆਉਂਦਾ ਝੂੜ
ਹੂੰ।
ਉਹਦੇ ਕੋਲੇ ਵੀ ਘੋੜੀ ਸੀ।
ਚੱਕੋਂ। ਉਹ ਗਲਤ ਕੰਮ ਤੇ ਜਾਂਦਾ ਸੀ, ਚਲੋ ਕਿ ਮਾਮੇ ਮੂਮੇ ਦੀ ਨੂੰਹ ਸੀ ਕੋਈ, ਛੱਡੋ ਆਪਾਂ ਨਾ, ਹੈ ਨਾ, ਗਲਤ ਰਾਹ ਜਾਂਦਾ ਸੀ।
ਅੱਛਾ। ਹਾਂ। ਹੂੰ।
ਤਾਂ ਉਹ ਦੇਖ ਲਿਆ ਤੂੰ, ਉਹਨੇ ਬੰਦੇ ਮੂਹਰੇ ਖੜੇ ਦੇਖੇ ਹੋਏ, ਉਹ ਤਾਂ ਜੰਗੀਰ ਦੇ ਮਾਰੇ ਖੜੇ ਸੀ।
ਹੂੰ।
ਉਹਨੇ ਘੋੜੀ ਨੂੰ ਬੋਲ ਮਾਰਿਆ, ਕਹਿੰਦਾ ਘੋੜੀਏ ਬੰਦੇ ਗੈਰ ਲੱਗਦੇ ਆ।
ਅੱਛਾ।
ਉਹਨੇ ਆਖਿਆ ਵੀ ਰਲਾ ਤਾਂ ਨਿਕਲ ਚੱਲਿਆ।
ਹਾਂ।
ਉਹਨਾਂ ਨੇ ਫਿਰ ਗੋਲੀ ਚਲਾ ਦਿੱਤੀ।
ਅੱਛਾ।
ਜਿਹੜੇ ਮਤਲਬ ਰਲੇ ਨੂੰ ਮਾਰਨ ਲਈ ਖੜੇ ਸੀ, ਉਹਨਾਂ ਨੇ ਗੋਲੀ ਚਲਾਤੀ।
ਹੂੰ। ਹੂੰ। ਹੂੰ।
ਉਹ ਕੋਲੇ ਆ ਗਏ, ਉਹਨੇ ਪਛਾਣ ਲਏ
ਹੂੰ। ਹੂੰ।
ਵੀ ਤੁਸੀਂ ਯਾਰ ਹੋਰ ਨਾ ਮਾਰਿਓ, ਬੰਦੇ ਬਾਹਰਲੇ ਸੀ, ਨਾਂ ਲੈਤਾ ਉਹਨੇ, ਤੁਸੀਂ ਹੋਰ ਨਾ ਮਾਰੋ, ਮੈਂ ਬਚ ਜੂਗਾ।
ਹਾਂ। ਹੂੰ।
ਪਰ ਉਹ ਕੀ ਹੋਇਆ, ਉਹ ਕਹਿੰਦੇ ਵੀ ਨਾਂ ਤਾਂ ਇਹ ਲਈ ਜਾਂਦਾ, ਫਿਰ ਕੱਲ੍ਹ ਨੂੰ ਗਵਾਹੀ ਜਾਊਗਾ। ਚਲੋ ਉਹਦੇ ਪਿੱਛੇ ਉਹ ਵੀ ਮਾਰਿਆ ਗਿਆ।
ਦੋ ਮਰੇ ਗਏ।
ਉਹ ਜਿਹੜਾ ਰਲਾ ਸੀ, ਰਲਾ ਮਾਰ ਕੇ ਉਹਨੇ ਘਰ ਜਾ ਕੇ ਦੱਸਿਆ ਜੰਗੀਰ ਨੇ, ਮਾਂ ਮੈਂ ਤੇਰਾ ਕਰਜ਼ਾ ਲਾਇਆ।
ਹੂੰ। ਹੂੰ।
ਉਹ ਕਹਿੰਦੀ ਝੂਠ ਬੋਲਦਾ
ਅੱਛਾ। ਹਾਂ।
ਤੂੰ, ਝੂਠ ਬੋਲਦਾ। ਕਹਿੰਦਾ ਨਹੀਂ ਮਾਂ, ਸੱਚ ਹੈ।
ਅੱਛਾ। ਹਾਂ।
ਉਹ ਕਹਿੰਦੀ ਚੰਗਾ ਲਿਆ ਮੈਨੂੰ ਦਿਖਾ ਸਿਰ ਕਿੱਥੇ ਆ ਉਹਦਾ। ਫਿਰ ਉਹਦਾ ਸਿਰ ਵੱਢ ਕੇ ਲਿਜਾ ਕੇ ਘਰੇ ਮਾਂ ਨੂੰ ਦਿਖਾਇਆ ਵੀ ਆਹ ਲੈ, ਇਹ ਐਸਾ ਪਰਿਵਾਰ ਅਣਖੀ ਆ ਇਹ।
ਅੱਛਾ। ਇਹ ਅਰਜਨ ਹੋਰਾਂ ਦੀ ਮੌਤ ਤੋਂ ਬਾਅਦ ਦੀ ਕਹਾਣੀ, ਬਾਅਦ ਦੇ ਵਿੱਚ ਮਾਰਿਆ ਗਿਆ?
ਬਾਅਦ ਦੀ ਬਾਤ ਬਾਅਦ ਦੀ ਗੱਲ।
ਇਹ ਬਾਅਦ ਦੀ ਹੈ।
ਅਰਜਨ ਦੀ ਮੌਤ ਤੋਂ ਬਾਅਦ ਦੀ ਗੱਲ।
ਹੂੰ।
ਅਰਜਨ ਹੋਣਾ, ਚਲੋ ਇਹਨਾਂ ਦੀ ਗੱਲ ਵੀ ਵਿੱਚ ਆ, ਤੁਸੀਂ ਕਹਿੰਦੇ ਬੋਲ ਸਕਦੇ ਤਾਂ ਬੋਲੇ।
ਹਾਂ ਹਾਂ ਹਾਂ।
ਅਰਜਨ ਸਿੰਘ ਹੋਣੀ ਡੈਥ ਹੋ ਗਈ ਸੀ, ਥੋੜੇ ਸਾਲ ਦੋ ਸਾਲ ਸੀ ਭੱਜੇ ਫਿਰਦਿਆਂ ਦੀ।
ਅੱਛਾ ਜੀ।
ਇਹ ਬੰਦਾ ਬਚ ਗਿਆ ਸੀ, ਇਕੱਲਾ ਹੀ
ਹਾਂ। ਹੂੰ।
ਇਹ ਬੰਦੇ ਤੇ ਜਗੀਰ ਸਿੰਘ ਸੀ ਜਿਹੜਾ,
ਬੰਦਾ ਬਚਿਆ, ਬਾਕੀ ਸਾਰੇ ਮਾਰਤੇ ਸੀ।
ਹੂੰ।
ਪਹਿਲਾਂ ਅਰਜਨ ਸਿੰਘ ਦੇ ਤਿੰਨ ਬੇਟੀਆਂ ਸੀ, ਫਿਰ ਉਹੀ ਟੱਬਰ ਤਾਈ ਸਾਡੀ ਤਾਏ ਜਗੀਰ ਸਿੰਘ ਦੇ ਧਰਤੀ ਸੀ, ਉਹ ਵਿਆਹੇ ਨਹੀਂ ਸੀ, ਆਦੀ ਚੁਬਾਰੀ ਸੀਗੇ।
ਹੂੰ। ਹੂੰ। ਹੂੰ।
ਉਹਨਾਂ ਦੇ ਫਿਰ ਇੱਕ ਬੇਟਾ ਹੋਇਆ, ਇੱਕ ਬੇਟੀ ਹੋਈ।
ਹੂੰ। ਹੂੰ।
ਫਿਰ ਉਹਨਾਂ ਨੇ ਇਹ ਕੰਮ ਕੀਤਾ ਰਲੇ ਵਾਲਾ।
ਹੂੰ।
ਫਿਰ ਉਹ ਵੀ ਭੱਜ ਗਏ,
ਮਤਲਬ ਬੱਚ- ਦੂਜੇ ਜਾਣੀ ਬੰਦੇ ਮਾਰੇ ਗਏ ਸੀ, ਇੱਕ ਬੰਦਾ ਰਹਿ ਗਿਆ ਜੀ ਵੱਡਾ ਦੁਸ਼ਮਣ।
ਉਹ ਫਿਰ ਉਹਨੂੰ ਭੱਜਣਾ ਪਿਆ ਜੰਗੀਰ ਨੂੰ ਵੀ,
ਹਾਂ।
ਉਹਨੂੰ ਵੀ ਭੱਜਣਾ ਪਿਆ।
ਕਤਲ ਹੋ ਗਿਆ ਉਹ ਤੋਂ।
ਉਹ ਹਜੇ ਤੱਕ ਨਹੀਂ ਸਾਨੂੰ ਪਤਾ ਵੀ ਕਿੱਥੇ ਹੈਗੇ ਆ, ਕਿੱਥੇ ਮੌਤ ਹੋਈ, ਕੀ ਹੋਇਆ ਜੀ,
ਕੁਛ ਨਹੀਂ ਥਿਆ ਉਹਨਾਂ ਦਾ।
ਅੱਛਾ, ਜੰਗੀਰ ਨੂੰ, ਜੰਗੀਰ
ਹਜੇ ਤੱਕ ਸਾਨੂੰ ਪਤਾ ਨਹੀਂ
ਅੱਛਾ, ਉਹ ਚੱਲ ਗਏ ਸੀ ਉਦੋਂ ਬਾਅਦ?
ਸਿੰਘ ਜਦੋਂ ਭੱਜਿਆ,
ਉਹਨਾਂ ਦਾ। ਹਾਂ, ਉਹ ਵੀ ਭੱਜ ਗਏ ਉਹ ਤੋਂ ਬਾਅਦ।
ਹਾਂ, ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਸੁਣੋ ਗੱਲ, ਜਦੋਂ ਜੰਗੀਰ ਸਿੰਘ ਵੀ ਭੱਜ ਗਿਆ ਤਾਂ ਕੀ ਹੋਇਆ, ਇੱਥੇ ਢੁੱਡੀ ਕੰਚ ਪਾਰਟੀ ਚੱਲਦੀ ਸੀ ਹਰੀ ਦੀ।
ਹਾਂਜੀ। ਹਾਂਜੀ।
ਉਹ ਐਡਾ ਹੰਕਾਰਿਆ ਸੀ ਨਾ, ਉਹ ਹੋਕਾ ਦੇ ਦਿੰਦਾ ਸੀ ਸਪੀਕਰ 'ਚ ਵੀ ਕੱਲ੍ਹ ਨੂੰ ਹਲ ਨਾ ਕੋਈ ਜੋੜੇ।
ਅੱਛਾ ਜੀ।
ਐਡਾ ਆਫਰਿਆ ਸੀ ਉਹ, ਕੱਲ੍ਹ ਨੂੰ ਕੋਈ ਹਲ ਨਾ ਜੋੜੇ, ਤੇ ਲੋਕ ਇੰਨੇ ਡਰਦੇ ਸੀ ਹਲ ਜੋੜਦੇ ਨਹੀਂ ਸੀ।
ਅੱਛਾ ਜੀ। ਹੂੰ।